ਯੋ ਫਿਰ ਦੇਖ ਲੈ, ਕੁੜੀਆਂ ਜਦ ਵੀ ਕਿਤੇ ਘੁੰਮਣ ਜਾਏਗੀਆਂ ਨਾ, ਇਹਨਾਂ ਕੀ ਇੱਕ ਖੁਆਇਸ਼ ਕਦੇ ਨਹੀਂ ਪੂਰੀ ਹੁੰਦੀ। ਅਰ ਵਾ ਖੁਆਇਸ਼ ਪੂਰੀ ਕਰਦਾ ਕਰਦਾ ਬੰਦਾ ਦੇਖ ਲਿਓ ਅੱਧਾ ਰਹਿ ਜਾ। ਅਰ ਵਾ ਖੁਆਇਸ਼ ਹੋਵਾ, ਤੂੰ ਮੇਰੀ ਫੋਟੋ ਖਿੱਚ ਦੇ, ਯੋ ਫੋਟੋ ਖਿੱਚ ਦੇ, ਇਤਰਾ ਫੋਟੋ ਖਿੱਚ ਦੇ, ਉਤਰਾ ਖਿੱਚ ਦੇ, ਯੋ ਫਿਲਟਰ ਲਾ ਲੈ, ਵਾ ਫਿਲਟਰ ਲਾ ਲੈ। ਬੰਦਾ ਵਿਚਾਰਾ ਫਿਲਟਰ ਲਾ ਲਾ ਕਾ, ਲਾ ਲਾ ਕਾ ਆਪਣੇ ਫਿਲਟਰ ਭੁੱਲ ਜਾ ਵੀਰੇ, ਪਰ ਯੋ ਨਹੀਂ ਖੁਸ਼ ਹੁੰਦੀਆਂ। ਸਾਢੇ ਸੰਤਾਲੀ ਹਜ਼ਾਰ ਫੋਟੋ ਖਿੱਚਣ ਦੇ ਬਾਅਦ ਇੱਕ ਜਾਂ ਦੋ ਫੋਟੋ ਕਹੇਂਗੇ ਵੀ ਯੋ ਥੋੜੀ ਜੀ ਠੀਕ ਆਈ ਹਲੇ, ਮਤਲਬ ਉਸਮਾ ਵੀ ਥੋੜੀ ਜੀ ਠੀਕ ਆਈ, ਪੂਰੀ ਠੀਕ ਨਹੀਂ ਆਈ, ਥੋੜੀ ਜੀ ਠੀਕ ਆਈ। ਔਰ ਫਿਰ ਯੋ ਤਾਨੇ ਬਹੁਤ ਹੋਵੇਂਗੇ, ਤੈਨੂੰ ਤਾਂ ਫੋਟੋ ਨਹੀਂ ਖਿੱਚਣੀ ਆਉਂਦੀ, ਤੇਰਾ ਦੋਸਤ ਇਤਨੀਆਂ ਸੋਹਣੀਆਂ ਫੋਟੋਆਂ ਖਿੱਚ, ਤੈਨੂੰ ਤਾਂ ਫੋਟੋ ਨਹੀਂ ਖਿੱਚਣੀ। ਦੱਸ, ਬੰਦੇ ਨੇ ਵਿਚਾਰੇ ਨੇ ਕਾ ਫੋਟੋਗ੍ਰਾਫਰ ਦਾ ਕੋਰਸ ਕਰਿਆ ਵਾ ਵੀ ਜਦ ਤਾਂ ਇਸ ਗੱਲ ਵਿਆਹ ਕਰਾਇਆ ਤੇ ਪੁੱਛ ਲੈਂਦੀ ਵੀ ਤੈਨੂੰ ਫੋਟੋਆਂ ਵੀ ਆਵਾਂ ਤਾਰਨੀਆਂ ਕਿ ਨਾ। ਬਸ ਸਮਝ ਤੇ ਬਾਹਰ ਆ। ਬੰਦੇ ਵਿਚਾਰੇ ਦੇਖ ਲਿਓ, ਚਾਹੇ ਸਾਵਧਾਨ ਖੜਾ ਦਿਓ, ਚਾਹੇ ਵਿਸ਼ਰਾਮ ਖੜਾ ਦਿਓ, ਜਿਤਨਾ ਮਰਜ਼ੀ ਫੋਟੋ ਖਿੱਚਦੇ ਫਿਰ ਉਸੀ ਮੇਂ ਖੁਸ਼ ਹੋ ਜਾ, ਬਹੁਤ ਸੋਹਣੀ ਖਿੱਚੀ, ਬਹੁਤ ਸੋਹਣੀ। ਪਰ ਬੀਬੀਆਂ ਨਹੀਂ ਰੱਜਦੀਆਂ ਮੇਰੇ ਫੋਟੋਆਂ ਖਿਚਾ ਖਿਚਾ।